ਨਮਸਕਾਰ, ਪੇਸ਼ ਹੈ ਹਫ਼ਤਾਵਾਰੀ ਸਮਾਚਾਰ ਸਮੀਖਿਆ। ਲੇਖਕ ਨੇ ਸੀਨੀਅਰ ਪੱਤਰਕਾਰ ਨਰਿੰਦਰ ਜੱਗਾ, ਵਾਚਿਕਾ ਅਮਨਪ੍ਰੀਤ ਕੌਰ। ਮੁਲਕ ਦੇ ਕਈ ਸੂਬਿਆਂ ਵਾਂਗ ਪੰਜਾਬ ਵੀ ਸੂਬੇ ਵਿੱਚ ਭੀਖ ਮੰਗਣ ਵਾਲਿਆਂ ਦੀ ਵੱਧ ਰਹੀ ਗਿਣਤੀ ਦੇ ਸੰਕਟ ਦਾ ਸਾਹਮਣਾ ਕਰ ਰਿਹਾ ਹੈ। ਪੰਜਾਬ ਇੱਕ ਆਰਥਿਕ ਅਤੇ ਸੱਭਿਆਚਾਰਕ ਸੂਬਾ ਮੰਨਿਆ ਜਾਂਦਾ ਹੈ, ਪਰ ਪਿਛਲੇ ਕੁਝ ਵਰ੍ਹਿਆਂ ਤੋਂ ਸੜਕਾਂ ਤੇ ਭੀਖ ਮੰਗਣ ਵਾਲਿਆਂ ਦੀ ਗਿਣਤੀ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ। ਇਹ ਨਾ ਸਿਰਫ ਸਮਾਜਿਕ ਤਾਣੇ-ਬਾਣੇ ਲਈ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ, ਸਗੋਂ ਆਮ ਲੋਕਾਂ ਲਈ ਇੱਕ ਵੱਡੀ ਪਰੇਸ਼ਾਨੀ ਬਣ ਗਈ ਹੈ। ਜਿਹੜਾ ਪੰਜਾਬ ਕਿਸਾਨੀ ਲਈ ਜਾਣਿਆ ਜਾਂਦਾ ਸੀ, ਉੱਥੇ ਭਿਖਾਰੀਵਾਦ ਦਾ ਵਧਣਾ ਸਮਾਜਿਕ ਅਤੇ ਆਰਥਿਕ ਦੋਹਾਂ ਪੱਖੋਂ ਚਿੰਤਾਜਨਕ ਨਜ਼ਰ ਆਉਣ ਲੱਗ ਪਿਆ ਏ। ਸੂਬੇ ਦੇ ਪ੍ਰਮੁੱਖ ਸ਼ਹਿਰਾਂ ਦੇ ਚੌਂਕ, ਗਲੀਆਂ, ਬਾਜ਼ਾਰਾਂ, ਧਾਰਮਿਕ ਸਥਾਨਾਂ, ਜਨਤਕ ਥਾਵਾਂ ਨੇੜੇ ਭੀਖ ਮੰਗਣ ਵਾਲੇ ਆਸਾਨੀ ਨਾਲ ਹੀ ਨਜ਼ਰ ਆ ਜਾਂਦੇ ਨੇ। ਜੇਕਰ ਤੁਸੀਂ ਆਪਣੇ ਵਾਹਨ ਤੇ ਸ਼ਹਿਰ ਵਿੱਚ ਜਾ ਰਹੇ ਹੋ ਤਾਂ ਕਿਸੇ ਵੀ ਚੌਂਕ ਤੇ ਲਾਲ ਬੱਤੀ ਹੁੰਦੇ ਹੀ ਮੰਗਣ ਵਾਲਿਆਂ ਦੀ ਭੀੜ ਉੱਥੇ ਖੜ੍ਹੇ ਵਾਹਨਾਂ ਨੂੰ ਘੇਰਨਾ ਸ਼ੁਰੂ ਕਰ ਦਿੰਦੀ ਹੈ। ਕੋਈ ਸਿੱਧੇ ਤੌਰ ਤੇ ਧਨ ਮੰਗਦਾ ਏ ਅਤੇ ਕੋਈ ਸਮਾਨ ਵੇਚਣ ਦੇ ਨਾਮ ਤੇ ਛੋਟੇ-ਛੋਟੇ ਬੱਚਿਆਂ ਦਾ ਵਾਸਤਾ ਦੇ ਕੇ ਮੰਗਦਾ ਨਜ਼ਰ ਆਉਂਦਾ ਏ। ਮੰਗਣ ਵਾਲੇ ਲੋਕ ਉਹ ਹੁੰਦੇ ਨੇ ਜੋ ਸਰੀਰ ਪੱਖੋਂ ਕੰਮ ਕਰਨ ਦੇ ਅਸਮਰੱਥ ਹੁੰਦੇ ਨੇ ਤੇ ਰੋਜ਼ਾਨਾ ਜ਼ਿੰਦਗੀ ਦੀਆਂ ਲੋੜਾਂ ਨੂੰ ਪੂਰਾ ਕਰਨ ਲਈ ਲੋਕਾਂ ਕੋਲੋਂ ਪੈਸਾ, ਭੋਜਨ ਜਾਂ ਹੋਰ ਚੀਜ਼ਾਂ ਮੰਗਦੇ ਨੇ। ਭਿਖਾਰੀ ਬਣਨ ਦੇ ਕਾਰਨਾਂ ਵਿੱਚ ਗਰੀਬੀ, ਰੁਜ਼ਗਾਰ ਦੀ ਘਾਟ, ਅਸਮਰੱਥਾ ਜਾਂ ਦਿਵਿਆਂਗਤਾ, ਬੇਘਰ ਹੋਣਾ, ਨਸ਼ਿਆਂ ਦੀ ਆਦਤ ਅਤੇ ਕੁਝ ਹਾਲਾਤਾਂ ਦੇ ਵਿੱਚ ਮਜਬੂਰੀ ਜਾਂ ਮਾਫੀਆ ਜ਼ਬਰਦਸਤੀ ਸ਼ਾਮਿਲ ਏ। ਮੰਗਣ ਵਾਲਿਆਂ ਦੀਆਂ ਵੀ ਕਈ ਕਿਸਮਾਂ ਨੇ, ਜਿਸ ਵਿੱਚ ਅਸਲ ਭਿਖਾਰੀ ਨੇ ਜੋ ਸਹੀ ਮਾਇਨਿਆਂ ਵਿੱਚ ਮਜਬੂਰੀ ਕਾਰਨ ਮੰਗਦੇ ਨੇ। ਕੁਝ ਪੇਸ਼ੇਵਰ ਭਿਖਾਰੀ ਨੇ ਜਿਨ੍ਹਾਂ ਨੇ ਭੀਖ ਮੰਗਣ ਨੂੰ ਪੇਸ਼ਾ ਬਣਾਇਆ ਹੋਇਆ ਹੈ। ਹਾਲਾਂਕਿ ਪੰਜਾਬ ਵਿੱਚ ਭਿਖਾਰੀਆਂ ਦੀ ਗਿਣਤੀ ਦੇ ਕੋਈ ਤਾਜ਼ਾ ਰਸਮੀ ਅੰਕੜੇ ਉਪਲਬਧ ਨਹੀਂ ਨੇ, ਪਰ ਅਤੀਤ ਵਿੱਚ ਦਸੰਬਰ 2021 ਵਿੱਚ ਸਰਕਾਰੀ ਤੌਰ ਤੇ ਲੋਕ ਸਭਾ ਵਿੱਚ ਦਿੱਤੀ ਰਿਪੋਰਟ ਮੁਤਾਬਕ ਪੰਜਾਬ ਵਿੱਚ ਕੁੱਲ ਪੁਰਸ਼ ਭਿਖਾਰੀ 5197 ਅਤੇ 2742 ਕੁੱਲ ਔਰਤਾਂ ਭਿਖਾਰੀ ਨੇ। ਇਸ ਤਰ੍ਹਾਂ ਪੰਜਾਬ ਵਿੱਚ ਕਰੀਬ 7939 ਭਿਖਾਰੀ ਸਨ, ਜਦਕਿ 2011 ਦੀ ਜਨਗਣਨਾ ਅਨੁਸਾਰ ਦੇਸ਼ ਵਿੱਚ ਭਿਖਾਰੀਆਂ ਦੀ ਗਿਣਤੀ 4,13,000 ਤੋਂ ਵੱਧ ਸੀ। ਪੰਜਾਬ ਵਿੱਚ ਕੁੱਲ 7224 ਭਿਖਾਰੀ ਸਨ। ਇਹ ਰਸਮੀ ਅੰਕੜੇ ਸਨ, ਜਦਕਿ ਗੈਰ ਰਸਮੀ ਅੰਕੜਿਆਂ ਮੁਤਾਬਕ ਪੰਜਾਬ ਵਿੱਚ ਭਿਖਾਰੀਆਂ ਦੀ ਗਿਣਤੀ ਕਈ ਹਜ਼ਾਰਾਂ ਦੇ ਵਿੱਚ ਹੈ। ਸੂਬੇ ਦੇ ਮੈਟਰੋ ਸ਼ਹਿਰ ਮੰਨੇ ਜਾਂਦੇ ਲੁਧਿਆਣਾ, ਜਲੰਧਰ, ਅੰਮ੍ਰਿਤਸਰ, ਪਟਿਆਲਾ, ਬਠਿੰਡਾ ਵਿੱਚ ਭਿਖਾਰੀਆਂ ਦੀ ਗਿਣਤੀ ਕਈ ਹਜ਼ਾਰ ਹੈ। ਬੇਸ਼ੱਕ ਸਰਕਾਰਾਂ ਨੇ ਭੀਖ ਮੰਗਣ ਵਿਰੁੱਧ ਕਾਨੂੰਨ ਬਣਾਏ ਹੋਏ ਨੇ, ਪਰ ਜ਼ਿਆਦਾਤਰ ਥਾਵਾਂ ਤੇ ਇਹਨਾਂ ਕਾਨੂੰਨਾਂ ਨੂੰ ਲਾਗੂ ਨਹੀਂ ਕੀਤਾ ਜਾ ਸਕਿਆ। ਕਈ ਥਾਵਾਂ ਤੇ ਗੈਰ ਸਰਕਾਰੀ ਅਤੇ ਧਾਰਮਿਕ ਸੰਗਠਨਾਂ ਨੇ ਮੰਗਣ ਵਾਲਿਆਂ ਦੇ ਮੁੜ ਵਸੇਬੇ ਲਈ ਪ੍ਰੋਗਰਾਮ ਵੀ ਚਲਾ ਰੱਖੇ ਨੇ, ਜਿਸ ਵਿੱਚ ਜੀਵਨ ਸੁਧਾਰਨ ਦੇ ਉਪਾਅ, ਰੋਜ਼ਗਾਰ ਦੇ ਮੌਕੇ, ਸਮਾਜਿਕ ਮੁੜ ਵਸੇਬਾ ਸ਼ਾਮਿਲ ਨੇ। ਦੇਸ਼ ਦੇ ਇੰਦੌਰ ਨੂੰ ਇਹ ਮਾਣ ਰਿਹਾ ਹੈ ਕਿ ਉਸਨੇ ਦੇਸ਼ ਦਾ ਪਹਿਲਾ ਭੀਖ ਮੁਕਤ ਸ਼ਹਿਰ ਦਾ ਖਿਤਾਬ ਸਾਲ 2024 ਵਿੱਚ ਲਿਆ ਏ। ਪਰ ਇਹ ਸਭ ਸੰਭਵ ਹੋ ਸਕਿਆ ਏ ਸਿਰਫ ਸਰਕਾਰਾਂ ਦੇ ਨਿਸ਼ਚੇ ਅਤੇ ਲੋਕਾਂ ਦੇ ਸਹਿਯੋਗ ਦੇ ਨਾਲ। ਜਾਣਕਾਰੀ ਅਨੁਸਾਰ ਇੰਦੌਰ ਵਿੱਚ ਇਸ ਤੋਂ ਪਹਿਲਾਂ 5000 ਤੋਂ ਜ਼ਿਆਦਾ ਮੰਗਤੇ ਸਨ, ਜਿਨ੍ਹਾਂ ਵਿੱਚ 500 ਬੱਚੇ ਵੀ ਸ਼ਾਮਿਲ ਸਨ।
ਪਰ ਇਹਨਾਂ ਸਭ ਦਾ ਮੁੜ ਵਸੇਬਾ ਕੀਤਾ ਗਿਆ। ਪੰਜਾਬ ਨੇ ਭਿਖਾਰੀਆਂ ਵਿਰੁੱਧ ਕਾਰਵਾਈ ਕਰਨ ਦੇ ਮਾਮਲੇ ਵਿੱਚ ਪਹਿਲ ਕਦਮੀ ਕਰਨੀ ਸ਼ੁਰੂ ਕੀਤੀ ਹੈ। ਕੁਝ ਦਿਨ ਪਹਿਲਾਂ ਹੀ ਅੰਮ੍ਰਿਤਸਰ ਵਿੱਚ ਭੀਖ ਮੰਗਣ ਦੇ ਦੋਸ਼ ਹੇਠ ਪਹਿਲਾ ਮਾਮਲਾ ਦਰਜ ਕੀਤਾ ਗਿਆ ਹੈ। ਸੜਕਾਂ ਤੇ ਵੱਧ ਰਹੀ ਭੀਖ ਮੰਗਣ ਦੀਆਂ ਘਟਨਾਵਾਂ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਪੰਜਾਬ ਸਰਕਾਰ ਅਤੇ ਅੰਮ੍ਰਿਤਸਰ ਸਿਵਲ ਪ੍ਰਸ਼ਾਸਨ ਨੇ ਕਾਰਵਾਈ ਦੀਆਂ ਹਦਾਇਤਾਂ ਦਿੱਤੀਆਂ ਨੇ। ਸੂਬੇ ਦੇ ਹੋਰਨਾਂ ਸ਼ਹਿਰਾਂ ਵਿੱਚ ਵੀ ਇਸ ਸੰਬੰਧੀ ਕਾਰਵਾਈ ਸ਼ੁਰੂ ਕੀਤੀ ਜਾ ਰਹੀ ਹੈ। ਸੂਬੇ ਦਾ ਸਿਵਲ ਅਤੇ ਪੁਲਿਸ ਪ੍ਰਸ਼ਾਸਨ ਹੁਣ ਜਾਂਚ ਕਰੇਗਾ ਕਿ ਭਿਖਾਰੀ ਕਿੱਥੋਂ ਆਉਂਦੇ ਨੇ ਅਤੇ ਜਿਨ੍ਹਾਂ ਬੱਚਿਆਂ ਨੂੰ ਆਧਾਰ ਰੱਖ ਕੇ ਭੀਖ ਮੰਗੀ ਜਾ ਰਹੀ ਹੈ, ਕੀ ਉਹ ਬੱਚੇ ਸੱਚਮੁੱਚ ਉਹਨਾਂ ਦੇ ਹੀ ਨੇ। ਅਤੀਤ ਵਿੱਚ ਪੰਜਾਬ ਪੁਲਿਸ ਵੱਲੋਂ ਕਈ ਵਾਰੀ ਅਜਿਹੇ ਗਿਰੋਹਾਂ ਨੂੰ ਬੇਨਕਾਬ ਕੀਤਾ ਗਿਆ, ਜੋ ਬੱਚਿਆਂ ਤੋਂ ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲੇ ਹਾਲਾਤਾਂ ਵਿੱਚ ਭੀਖ ਮੰਗਵਾਉਂਦੇ ਨੇ। ਇਹ ਗੈਂਗ ਬੱਚਿਆਂ ਨੂੰ ਚੋਰੀ ਕਰਕੇ ਜਾਂ ਲਾਲਚ ਦੇ ਕੇ ਉਹਨਾਂ ਤੋਂ ਕੰਮ ਲੈਂਦੇ ਰਹੇ ਨੇ। ਕਈ ਵਾਰ ਔਰਤਾਂ ਨੂੰ ਬੱਚਿਆਂ ਸਮੇਤ ਸੜਕ ਤੇ ਖੜ੍ਹਾ ਕਰਕੇ ਭਾਵੁਕਤਾ ਨਾਲ ਭੀਖ ਮੰਗਵਾਈ ਜਾਂਦੀ ਹੈ। ਕੁਝ ਮਾਮਲਿਆਂ ਵਿੱਚ ਇਹ ਗੈਂਗ ਰਾਤ ਨੂੰ ਇੱਕ ਜਗ੍ਹਾ ਇਕੱਠੇ ਹੋ ਕੇ ਆਪਣੀ ਕਮਾਈ ਵੀ ਵੰਡਦੇ ਨੇ। ਕਈ ਸ਼ਹਿਰਾਂ ਵਿੱਚ ਸਥਾਨਕ ਸਰਕਾਰਾਂ ਵੱਲੋਂ ਭੀਖ ਮੰਗਣ ਤੇ ਪਾਬੰਦੀ ਦੇ ਬੋਰਡ ਵੀ ਲਗਾਏ ਗਏ ਨੇ। ਕਈ ਗੈਰ ਸਰਕਾਰੀ ਸੰਗਠਨ ਮੰਗਤਿਆਂ ਦੇ ਮੁੜ ਵਸੇਬੇ ਦੇ ਪ੍ਰਬੰਧ ਕਰ ਰਹੇ ਨੇ, ਪਰ ਅਸਲੀਅਤ ਇਹ ਹੈ ਕਿ ਇਹ ਕਾਰਵਾਈਆਂ ਅਜੇ ਵੀ ਅਧੂਰੀਆਂ ਨੇ। ਪੰਜਾਬ ਵਿੱਚ ਭਿਖਾਰੀਆਂ ਦੀ ਸਮੱਸਿਆ ਇੱਕ ਗੁੰਝਲਦਾਰ ਮੁੱਦਾ ਹੈ, ਜਿਸ ਲਈ ਕਾਨੂੰਨੀ, ਸਮਾਜਿਕ ਅਤੇ ਆਰਥਿਕ ਪੱਧਰ ਤੇ ਠੋਸ ਯਤਨਾਂ ਦੀ ਅਤੇ ਰਾਜ ਪੱਧਰੀ ਨੀਤੀ ਦੀ ਲੋੜ ਹੈ। ਸਰਕਾਰ ਅਤੇ ਸਮਾਜਿਕ ਸੰਗਠਨਾਂ ਨੂੰ ਭਿਖਾਰੀਆਂ ਦੇ ਮੁੜ ਵਸੇਬੇ ਅਤੇ ਉਹਨਾਂ ਨੂੰ ਸਮਾਜ ਦੀ ਮੁੱਖ ਧਾਰਾ ਵਿੱਚ ਸ਼ਾਮਿਲ ਕਰਨ ਲਈ ਮਿਲ ਕੇ ਕੰਮ ਕਰਨਾ ਪਵੇਗਾ। ਇਸ ਦੇ ਨਾਲ ਹੀ ਸਮਾਚਾਰ ਸਮੀਖਿਆ ਖਤਮ ਹੋਈ। ਨਮਸਕਾਰ।